ਤੇ ਕੁੜੀ ਕਹਿੰਦੀ, ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ।
ਮਿਲੇ ਅਸੀਂ ਜੌਂਡੀਅਰ।
ਹਾਂਜੀ ਦੋਸਤੋ, ਕਿੱਦਾਂ ਵੇ ਸਾਰੇ? ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨੀ ਵਧੀਆ ਸਪੋਰਟ ਕਰੀ ਆ। ਕਿਰਪਾ ਕਰਕੇ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖੋ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵਧੀਆ ਵਧੀਆ ਵੀਡੀਓ ਲਿਆ ਸਕੀਏ।
ਮਿਲੇ ਕਿੱਦਾਂ ਤੁਸੀਂ ਇੱਕ ਦੂਜੇ ਨੂੰ?
ਮਿਲੇ ਅਸੀਂ ਜੌਂਡੀਅਰ ਲਿਆ ਸੀਗਾ ਏਸੀ ਕੈਬਨ ਵਾਲਾ। ਤੇ ਜੌਂਡੀਅਰ ਵਾਲਿਆਂ ਨੇ ਛੋਟੀ ਜਿਹੀ ਪਾਰਟੀ ਆਰਗੇਨਾਈਜ਼ ਕੀਤੀ ਸੀਗੀ। ਉੱਥੇ ਇਹ ਤੇ ਇਹਦੇ ਫਾਦਰ ਸਾਹਿਬ ਆਏ ਸੀਗੇ ਤੇ ਹੋਰ ਵੀ ਕਈ ਲੋਕ ਸੀਗੇ ਉੱਥੇ। ਤੇ ਉੱਥੇ ਆਏ ਸੀਗੇ, ਜਦੋਂ ਉਹਨਾਂ ਨੇ ਚਾਬੀ ਫੜਾਈ ਸਾਨੂੰ ਟਰੈਕਟਰ ਦੀ ਤਾਂ ਉਹਨਾਂ ਦੇ ਹੱਥੋਂ ਹੈਂਡਓਵਰ ਕਰਾਈ ਸਾਨੂੰ, ਜਿਨ੍ਹਾਂ ਕੋਲ ਪਹਿਲਾਂ ਸੀਗਾ ਟਰੈਕਟਰ ਉਹ। ਤੇ ਏਰੀਆ 'ਚ ਆਪਣਾ ਦੂਜਾ ਟਰੈਕਟਰ ਆਇਆ ਸੀ। ਤੇ ਚਲੋ ਵੀ ਇੱਕ ਦੂਜੇ ਨੂੰ ਉੱਥੇ ਦੇਖ ਲਿਆ। ਉਸ ਤੋਂ ਬਾਅਦ 20-25 ਦਿਨਾਂ ਬਾਅਦ ਇਹਦੀ ਮੈਨੂੰ ਇੰਸਟਾਗ੍ਰਾਮ ਤੇ ਰਿਕੁਐਸਟ ਆਉਂਦੀ ਆ।
ਚਲੋ ਹੋਇਆ ਤਾਂ ਕੁੜੀ ਦੇ ਨਾਲ ਗਲਤ ਆ, ਪਰ ਇਹ ਪੈਸੇ ਉੱਤੇ ਡੁੱਲ ਗਈ। ਪੈਸੇ ਦੇਖ ਕੇ ਹੀ ਜਦ ਤਾਂ ਇਹਨੇ ਉਹਨੂੰ ਪਸੰਦ ਕਰ ਲਿਆ। ਗਲਤੀ ਇਹਦੀ ਵੀ ਉਨੀ ਹੈ ਜਿੰਨੀ ਮੁੰਡੇ ਦੀ ਆ। ਬਾਅਦ ਵਿੱਚ ਦੋਸ਼ੀ ਸਿਰਫ ਮੁੰਡਾ ਹੀ ਬਣ ਜਾਂਦਾ ਵਾ, ਕੁੜੀ ਤਾਂ ਰੂਪ ਹੀ ਸੱਚੀ ਬਣ ਜਾਂਦੀ ਆ। ਇਹ ਤੁਹਾਨੂੰ ਵੀ ਪਤਾ ਦੋਸਤੋ। ਹੁਣ ਇਹਦੇ ਵੀਡੀਓ ਦੇ ਤੁਸੀਂ ਸਾਰੇ ਪਾਰਟ ਦੇਖੇ ਹੋਣਗੇ, ਤੁਸੀਂ ਆਪ ਹੀ ਦੇਖ ਲਿਓ। ਅੱਧੀ ਵੀਡੀਓ ਤੇ ਇਹਦੀ ਆਪਦੀਆਂ ਨੇ। ਫੇਰ ਦੂਜੀ ਗੱਲ, ਇਹ ਕੁੜੀ ਵੀ ਕੋਈ ਘੱਟ ਨਹੀਂ ਹੈਗੀ। ਇਹ ਇੱਕ ਦੇ ਨਾਲ ਮੰਗਣਾ ਹੁੰਦੇ ਹੋਏ ਵੀ ਦੂਜੇ ਦੇ ਨਾਲ ਗੱਲ ਕਰਦੀ ਸੀਗੀ। ਹੁਣ ਤੁਹਾਨੂੰ ਵੀ ਪਤਾ ਨਾ, ਇਹਦੀ ਅੱਗ ਅਲੱਗ ਲੈਵਲ ਦੀ ਸੀਗੀ। ਇੱਕ ਦੇ ਨਾਲ ਇਹਦਾ ਸਰਦਾ ਨਹੀਂ ਸੀਗਾ, ਇਹ ਦੂਜੇ ਦਾ ਵੀ ਫੁੱਦੂ ਲਾਉਣ ਲੱਗੀ ਹੋਈ ਸੀਗੀ।
बात तो सही है।
ਸਵਾਦ ਤਾਂ ਇਹ ਵੀ ਪੂਰਾ ਲੈਣ ਲੱਗੀ ਹੋਈ ਸੀ ਨਾ। ਬਾਅਦ ਵਿੱਚ ਹੁਣ ਸਵਿਤਰੀ ਬਣਦੀ ਆਪਦੇ ਆਪ ਨੂੰ। ਸਵਾਦ ਤਾਂ ਇਹਨਾਂ ਨੇ ਲਿਆ ਵਾ ਤੇ ਫੁੱਦੂ ਬਣਾਤਾ ਇਹਨਾਂ ਨੇ ਜਨਤਾ ਨੂੰ। ਜਨਤਾ ਨੂੰ ਇਮੋਸ਼ਨਲ ਬਲੈਕਮੇਲ ਕਰਾਈ ਜਾਂਦੇ ਨੇ ਇਹ।
जनता माफ नहीं करेगी।
ਅੱਧੀ ਜਨਤਾ ਦੇ ਇਹਨਾਂ ਦੀ ਸਪੋਰਟ ਚ ਆ ਗਈ ਤੇ ਐਂਡ ਤੇ ਆ ਕੇ ਇਹਨਾਂ ਨੇ ਕੀ ਚੰਦ ਚੜ੍ਹਤਾ ਤੇ ਆਪਦਾ ਇਹਨਾਂ ਨੇ ਰਾਜੀਨਾਮਾ ਕਰ ਲਿਆ। ਤੇ ਦੂਜੀ ਗੱਲ ਰਹੀ ਜੌਂਡੀਅਰ ਵਾਲਿਆਂ ਦੀ ਪਾਰਟੀ ਦੀ ਗੱਲ, ਉਹਨਾਂ ਨੇ ਤਾਂ ਛੋਟੀ ਜਿਹੀ ਪਾਰਟੀ ਕਰੀ ਸੀ, ਪਰ ਇਹਨਾਂ ਨੇ ਵਿਆਹ ਤੋਂ ਪਹਿਲਾਂ ਹੀ ਐਡੀ ਵੱਡੀ ਪਾਰਟੀ ਕਰ ਲਈ ਤੇ ਸ਼ਰਮ ਇਹਨੂੰ ਆਪ ਨੂੰ ਚਾਹੀਦੀ ਆ।
अरे झूठ बोल रहा है, ये झूठ बोल रहा है।
ਫਿਰ ਕਹਿ ਨਹੀਂ ਹੁੰਦੇ ਵੀ ਕੁੜੀ ਦਾ ਕੰਮ ਆ ਬਚਾ ਕੇ ਰੱਖਣੀ, ਮੁੰਡੇ ਦਾ ਕੰਮ ਆ ਲੈਣੀ। ਗੱਲ ਅਗਰ ਸਾਫ਼ ਤੇ ਇੱਥੇ ਹੁੰਦੀ ਹੈ ਜਦ।
क्या? क्या बात कर रहे हैं?
ਆਪ ਤਾਂ ਇਹ ਆਪਦੀ ਇੱਜ਼ਤ ਮੰਨਦੇ ਨਹੀਂ ਹੈਗੀ, ਜਦ ਕਿ ਇਹਨੂੰ ਸੋਚਣਾ ਚਾਹੀਦਾ ਵੀ ਮਾਂ ਹੈ ਨਹੀਂ ਗੀ, ਪਿਓ ਦੇ ਸਿਰ ਤੇ ਆ, ਮੈਨੂੰ ਪਿਓ ਦੀ ਇੱਜ਼ਤ ਦਾ ਖਿਆਲ ਰੱਖਣਾ ਚਾਹੀਦਾ ਸੀਗਾ। ਜਦ ਤਾਂ ਹੋਟਲਾਂ ਵਿੱਚ ਆਪ ਜਾਂਦੀ ਫਿਰਦੀ ਸੀਗੀ। ਹੁਣ ਤੁਹਾਨੂੰ ਪਤਾ ਹੀ ਹੈ ਨਾ, ਫਿਰ ਐਸ਼ ਕਰਨ ਦੇ ਲਈ ਅੱਗ ਤਾਂ ਇਹਦੇ ਅੰਦਰ ਵੀ ਪੂਰੀ ਸੀਗੀ। ਸਮਝਾਉਣ ਵਾਲਾ ਕੋਈ ਇਹਨਾਂ ਨੂੰ ਹੈ ਨਹੀਂ ਸੀਗਾ। ਤੇ ਹਾਸੇ ਵਾਲੀ ਗੱਲ ਤਾਂ ਇਹ ਆ ਵੀ ਏਜੰਸੀ ਵਾਲਿਆਂ ਤੇ ਵੀ ਕੇਸ ਹੋਣਾ ਚਾਹੀਦਾ, ਟਰੈਕਟਰ ਵਾਲਿਆਂ ਤੇ। ਅਸੀਂ ਵੀ ਟਰੈਕਟਰ ਲਾਇਆ, ਪਰ ਸਾਨੂੰ ਤਾਂ ਕਦੇ ਇਹਨਾਂ ਨੇ ਪਾਰਟੀ ਕੀਤੀ ਨਹੀਂ ਹੈਗੀ।
गजब बेइज्जती है।
ਕੇਸ ਤਾਂ ਉਹਨਾਂ ਤੇ ਵੀ ਬਣਦਾ ਪੂਰਾ ਵੀ ਉਹਨਾਂ ਨੇ ਐਡੀ ਵੱਡੀ ਪਾਰਟੀ ਕਰੀ ਇਹਨਾਂ ਦੇ ਲਈ। ਬਾਕੀ ਜਦ ਮੈਂ ਇਹਨਾਂ ਦੀ ਵੀਡੀਓ ਦੇਖੀ ਨਾ, ਮੈਂ ਤਾਂ ਮੇਰਾ ਓਪੀਨੀਅਨ ਇਹ ਆ, ਮੈਂ ਇਹਨਾਂ ਦੋਨਾਂ ਦੇ ਕਿਸੇ ਦੇ ਹੱਕ 'ਚ ਵੀ ਨਹੀਂ ਹੈਗਾ, ਕਿਉਂਕਿ ਜਦ ਮੈਂ ਇਹਨਾਂ ਦੀ ਵੀਡੀਓ ਦੇਖੀ ਸੀਗੀ ਨਾ, ਮੈਂ ਸਮਝ ਗਿਆ ਸੀਗਾ ਵੀ ਇਹ ਲੱਛਣ ਇਹਨਾਂ ਦੋਨਾਂ ਦੇ ਹੀ ਨੇ, ਵੀ ਇਹ ਕੋਈ ਨਵਾਂ ਚੰਦ ਚਾੜਨਗੇ ਕੂਲਰ ਪੀਜ਼ਾ ਵਾਲੇ ਵਾਂਗੂ। ਪਰ ਇਹਨਾਂ ਨੇ ਤਾਂ ਹੱਦ ਹੀ ਲਾਤੀ ਆਪਦੀ। ਅੱਧੇ ਲੋਕ ਤਾਂ ਇਹਨਾਂ ਦੇ ਹੱਕ 'ਚ ਸੀਗੇ, ਅੱਧੇ ਲੋਕ ਤਾਂ ਕੁੜੀ ਦੇ ਹੱਕ 'ਚ ਆ ਗਏ ਸੀਗੇ, ਤੇ ਐਂਡ ਦੇ ਵਿੱਚ ਮਹਿਰੋਂ ਵੀ ਆ ਗਿਆ ਸੀਗਾ। ਪਰ ਇਹਨਾਂ ਨੇ ਸ਼ਰਮ ਮੰਨੀ ਨਹੀਂ ਹੈਗੀ, ਸਾਰਿਆਂ ਦੀ ਇਹ ਇੱਜ਼ਤ ਰੋਲਤੀ ਇਹਨਾਂ ਨੇ ਤਾਂ।
कैसे कैसे लोग रहते हैं यार यहाँ पर।
ਜਿੰਨੇ ਬੰਦੇ ਇਹਨਾਂ ਦੇ ਹੱਕ 'ਚ ਆਏ ਸੀ, ਸਭ ਇਹਨਾਂ ਨੇ ਠੰਡੇ ਕਰਤੇ।
बात तो सही है।
ਸਾਡਾ ਮੇਨ ਗੇਟ ਆ ਤੇ ਲੌਬੀ ਵਾਲਾ ਦੂਜਾ ਘਰ ਦਾ ਗੇਟ ਆ, ਡੋਰ। ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ, ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਬਈਏ ਨਾ ਮੋਟਰਾਂ 'ਤੇ ਚੱਲ ਜਾਂਦੇ ਆ, ਉਹਨਾਂ ਨੇ ਮੋਟਰਾਂ 'ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ, ਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ 11 ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ 2 ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ, ਮੈਂ ਕਿਹਾ ਡੈਡੀ ਤੁਸੀਂ ਰਾਤ ਨੂੰ ਕੀ ਕਰਦੇ? ਕਹਿੰਦਾ ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ। ਮੇਰਾ ਦਿਮਾਗ ਦੇਖ ਘਰ ਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਿੱਦ ਪੁਣੇ 'ਤੇ ਆ ਗਈ, ਘਰਦਿਆਂ ਨੂੰ ਇਹ ਜਿੱਦ ਪੁਣਾ ਮੇਰਾ 20% ਲੱਗਦਾ ਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰ ਦੇ ਇੰਨਾ ਡਰੇ ਪਏ ਮੇਰੇ ਤੋਂ।
ਇਸ ਰਿਕਾਰਡਿੰਗ ਤੋਂ ਤੁਸੀਂ ਸਮਝ ਹੀ ਗਏ ਹੋਵੋਗੇ ਦੋਸਤੋ ਵੀ ਪਿਓ ਨੂੰ ਆਪਣੀ ਕੁੜੀ ਦੇ ਉੱਤੇ ਇਤਬਾਰ ਥੋੜਾ ਜਿਹਾ ਘੱਟ ਹੀ ਸੀਗਾ ਤੇ ਕੁੜੀ ਦੇ ਕਹਿਣ ਦੇ ਮੁਤਾਬਿਕ ਵੀ ਪਿਓ ਨੂੰ ਯਕੀਨ ਸੀਗਾ ਵੀ ਇਹ ਰਾਤ ਨੂੰ ਜਾਂਦੀ ਹੋਣੀ ਹੈ, ਤਾਂ ਹੀ ਉਹ ਉੱਠ ਕੇ ਦੇਖਦਾ ਹੋਣਾ, ਦੇਖਦਾ ਸੀ ਆਪਦੀ ਕੁੜੀ ਨੂੰ ਵੀ ਕਿਤੇ ਚਲੀ ਤਾਂ ਨਹੀਂ ਗਈ। ਮਤਲਬ ਉਹਨੂੰ ਸ਼ੱਕ ਸੀਗਾ ਨਾ ਪਹਿਲਾਂ ਹੀ। ਤੇ ਐਂਡ ਤੇ ਤਾਂ ਹੁਣ ਤੁਹਾਨੂੰ ਪਤਾ ਹੀ ਆ ਕੀ ਕਾਂਡ ਹੋਇਆ, ਕਿਆ ਰਿਕਾਰਡਿੰਗ ਆਈ ਤੇ ਕੁਛ ਥੋੜੇ ਜਿਹੇ ਹੋਰ ਪ੍ਰੂਫ ਬਾਹਰ ਨਿਕਲੇ। ਫਿਰ ਇਹ ਕੇਸ ਇੱਕਦਮ ਹੀ ਠੰਡਾ ਪੈ ਗਿਆ। ਪਹਿਲਾਂ ਇਹਨਾਂ ਨੇ ਕੀ ਜ਼ੋਰ ਲਾਇਆ ਸੀ ਵੀ ਮੁੰਡੇ ਨੂੰ ਪੂਰੀ ਸਜ਼ਾ ਦਿਵਾਉਣੀ ਆ, ਜਦ ਕਿ ਭਾਗੀਦਾਰ ਇਹ ਆਪ ਸੀਗੇ ਵਿੱਚ।
दिमाग खराब हो जाएगा। मैं अम्मा बहन पे आ जाऊंगा, मैं इनकी अम्मा बहन पे आ जाऊंगा।
ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ। ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ, ਬੱਚੀ ਦੇ ਨਾਲ ਗਲਤ ਹੋ ਗਿਆ, ਸਾਨੂੰ ਸਟੈਂਡ ਲੈਣਾ ਚਾਹੀਦਾ। ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ, ਤੁਸੀਂ ਇਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਰਟ ਆਊਟ ਕਰ ਲੈਂਦੇ।
ਭੈਣ ਮੇਰੀਏ, ਇੱਥੇ ਤੁਸੀਂ ਵੀ ਗਲਤ ਹੋ। ਇਹਨਾਂ ਦੇ ਲਈ ਤਾਂ ਉਹ ਕਹਾਵਤ ਬਣੀ ਹੋਈ ਆ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਤੇ ਇਹ ਕਹਿੰਦੇ ਅਸੀਂ ਡੋਲ ਡੋਲ ਖਾਂਦੇ ਆ। ਇਹਨਾਂ ਦੇ ਲਈ ਇਹ ਗੱਲ ਬਿਲਕੁਲ ਸਹੀ ਅੱਜ ਇਹਨਾਂ ਤੇ ਲਾਗੂ ਹੋ ਰਹੀ ਆ ਇਹ। ਕੁੜੀ ਦੀ ਫੈਮਿਲੀ ਤੇ ਕੋਈ ਪ੍ਰੈਸ਼ਰ ਹੋਊਗਾ, ਕਈ ਲੋਕ ਐਂ ਕਹਿੰਦੇ ਨੇ, ਪਰ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਅਸਲੀ ਗੱਲਬਾਤ ਦਾ।
बात तो सही है।
ਇੱਥੇ ਸਾਰਾ ਚੱਕਰ ਹੀ ਫੇਮ ਦਾ ਸੀਗਾ। ਇਹਨਾਂ ਨੇ ਵੀ ਕੁੱਲ ਰੁਪਈਏ ਵਾਲਿਆਂ ਨੂੰ ਚੰਨ ਚਾੜਿਆ ਵਾ।
ये सब क्या देखना पड़ रहा है? अच्छा है मैं अंधा हूँ।
ਤੇ ਲੋਕਾਂ ਨੂੰ ਪਾਗਲ ਬਣਾ ਦਿੱਤਾ। ਪਰ ਜਿਹੜੇ ਸਮਝਦਾਰ ਸੀ ਉਹ ਅਜੇ ਸ਼ਾਂਤ ਬੈਠੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਕੋਈ ਨਵਾਂ ਚੰਦ ਚਾੜਨਗੇ। ਸਭ ਲੋਕਾਂ ਦੇ ਕੀੜਾ ਅੱਜ ਕੱਲ੍ਹ ਫੇਮਸ ਹੋਣ ਦਾ ਵਾ। ਇਹ ਪਤਾ ਨਹੀਂ ਲੋਕ ਅੱਜ ਕੱਲ੍ਹ ਕਿਹੜੀ ਹੱਦ ਤੱਕ ਗਿਰ ਜਾਂਦੇ ਨੇ, ਕਿਉਂਕਿ ਇੱਜ਼ਤ ਤਾਂ ਇਹਨਾਂ ਨੂੰ ਕਿਸੇ ਨੂੰ ਪਿਆਰੀ ਨਹੀਂ ਹੈਗੀ। ਤੁਹਾਡੀ ਗੱਲ ਬਿਲਕੁਲ ਸਹੀ ਹੈ ਮੈਡਮ ਜੀ, ਤੇ ਤੁਸੀਂ ਕਿਹਾ ਸੀ ਕਿ ਗੱਲਬਾਤ ਸੀਗੀ ਇਹਨਾਂ ਨੇ ਆਪਦੇ ਪਰਿਵਾਰ 'ਚ ਬਹਿ ਕੇ ਨਿਬੇੜ ਲੈਂਦੇ, ਪਰ ਨਹੀਂ, ਕਿਉਂਕਿ ਇਹਨਾਂ ਨੂੰ ਫੇਮ ਨਹੀਂ ਮਿਲਣਾ ਸੀ, ਪਬਲਿਸਿਟੀ ਨਹੀਂ ਮਿਲਣੀ ਸੀ, ਤੇ ਤੁਹਾਡੇ ਵਰਗਿਆਂ ਜਾਂ ਮੇਰੇ ਵਰਗਿਆਂ ਦਾ ਇਹਨਾਂ ਨੂੰ ਸਾਥ ਨਹੀਂ ਮਿਲਣਾ ਸੀਗਾ। ਇਹ ਤਾਂ ਚਾਹੁੰਦੇ ਇਹੀ ਸੀਗੇ ਵੀ ਇਹਨਾਂ ਨੂੰ ਸਾਥ ਮਿਲੇ, ਪਰ ਐਂਡ ਵਿੱਚ ਜਦ ਸਬੂਤ ਨਿਕਲਦੇ ਨੇ ਫਿਰ ਤੁਹਾਨੂੰ ਪਤਾ ਹੀ ਆ, ਸਿੱਕੇ ਦਾ ਇੱਕ ਪਹਿਲੂ ਤਾਂ ਹੁੰਦਾ ਨਹੀਂ ਹੈਗਾ, ਕਿਉਂਕਿ ਦੋਨਾਂ ਪਹਿਲੂਆਂ ਤੋਂ ਇਹਨਾਂ ਦੇ ਖਿਲਾਫ ਵੀ ਨਿਕਲੇ ਸੀ ਸਬੂਤ, ਕੁਛ ਮੁੰਡੇ ਦੇ ਖਿਲਾਫ ਸੀਗੇ। ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ ਹੈਗੀ। ਗਲਤੀ ਇਹਨਾਂ ਦੋਨਾਂ ਦੀ ਸੀਗੀ, ਤੇ ਜਦ ਵਿੱਚ ਤੀਜਾ ਬੰਦਾ ਵੀ ਸੀਗਾ ਫੇਰ ਵੀ ਤਾਂ ਪਤਾ ਹੀ ਸੀ ਇਹਨਾਂ ਨੂੰ, ਫੇਰ ਕੁੜੀ ਆਪਦੀ ਉਹ ਚੁੱਪ ਕਰ ਗਈ। ਹੁਣ ਜੇ ਰਹੀ ਗੱਲ ਸਜ਼ਾ ਦੀ, ਤਾਂ ਸਜ਼ਾ ਦੋਨਾਂ ਧਿਰਾਂ ਨੂੰ ਹੋਣੀ ਚਾਹੀਦੀ ਆ।
ਗਲਤੀ ਵੀ ਦੋਨਾਂ ਦੀ ਸੀਗੀ ਤੇ ਦੋਨਾਂ ਨੇ ਸ਼ਾਊਟ ਆਊਟ ਕਰੀ ਤੇ ਜਿਹੜੇ ਲੋਕਾਂ ਦਾ ਫੁੱਦੂ ਬਣਾਇਆ ਤੇ ਲੋਕਾਂ ਦਾ ਸਮਾਂ ਵੇਸਟ ਕੀਤਾ ਤੇ ਸਾਰੇ ਪੰਜਾਬ ਦੀ ਆਵਾਮ ਆਪਦੇ ਪਿੱਛੇ ਲਾ ਰੱਖੀ ਹੈ ਇਹਨਾਂ ਨੇ। ਇਹਨਾਂ ਦੇ ਹੁਣ ਸਜ਼ਾ ਤਾਂ ਬਣਦੀ ਹੈ ਨਾ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।
हाँ, ये बड़ी अच्छी बात कही आप।
ਮੈਡਮ ਜੀ, ਇਸ ਤੋਂ ਸਿੱਧੇ ਤਾਂ ਇਹੀ ਹੁੰਦਾ ਵਾ, ਇਹ ਜੋ ਕੁਝ ਵੀ ਹੋਇਆ ਇਹ ਸਭ ਕੁੜੀ ਦੀ ਮਰਜ਼ੀ ਨਾਲ ਹੋਇਆ ਤੇ ਪਰਿਵਾਰ ਦੀ ਪੂਰੀ ਸਹਿਮਤੀ ਸੀਗੀ ਤੇ ਪਰਿਵਾਰ ਨੂੰ ਨਹੀਂ ਪਤਾ ਸੀਗਾ ਵੀ ਅਸੀਂ ਆਪਣੀ ਕੁੜੀ ਦਾ ਮੰਗਣਾ ਕਰਿਆ ਹੋਇਆ, ਵੀ ਇਹ ਖੇਹ ਖਾਂਦੀ ਫਿਰਦੇ ਆ ਵਿਆਹ ਤੋਂ ਪਹਿਲਾਂ ਹੀ ਹੋਟਲਾਂ 'ਚ। ਤੇ ਕੁੜੀ ਨੂੰ ਵੀ ਇਹ ਚਾਹੀਦਾ ਸੀਗਾ ਵੀ ਮੇਰੀ ਇੱਜ਼ਤ ਆ, ਜਦ ਤਾਂ ਮੁੰਡੇ ਨਾਲ ਖੇਹ ਖਾਂਦੀ ਫਿਰਦੀ ਸੀਗੀ ਹੋਟਲਾਂ 'ਚ ਇਹ। ਤੇ ਦੂਜੀ ਗੱਲ, ਕੁੜੀ ਦੀ ਉਮਰ 19 ਸਾਲ ਸੀ ਤੇ ਮੁੰਡੇ ਦੀ 16 ਸਾਲ ਸੀ। ਹੁਣ ਤੁਸੀਂ ਆਪ ਹੀ ਦੇਖ ਲਓ, ਜੇ ਕੋਈ ਕਾਰਵਾਈ ਬਣਦੀ ਸੀ ਤੇ ਕੁੜੀ ਤੇ ਬਣੂਗੀ ਨਾ, ਮੁੰਡੇ ਦੀ ਉਮਰ ਘੱਟ ਸੀਗੀ। ਬਲਾਤਕਾਰ ਦਾ ਕੇਸ ਤਾਂ ਕੁੜੀ ਤੇ ਆ, ਰੇਪ ਤਾਂ ਕੁੜੀ ਨੇ ਕਰਿਆ ਮੁੰਡੇ ਦਾ, ਤੇ ਵੀਡੀਓ ਵੀ ਇਹਨਾਂ ਨੇ ਆਪਦੀ ਸਹਿਮਤੀ ਨਾਲ ਹੀ ਬਣਵਾਈਆਂ ਹੋਈਆਂ ਨੇ। ਸਜ਼ਾ ਦੋਨਾਂ ਨੂੰ ਹੀ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ ਤਾਂ ਇੱਥੇ।
अरे मुझे चक्कर आने लग गया अब।
ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ? ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ? ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਪਹਿਲਾਂ ਮਤਲਬ ਕੱਲਾ ਚਲਾਉਂਦੇ ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ। ਮਤਲਬ ਸਿਰਫ ਇੱਕ FIR ਕਰਾਉਣ ਤੱਕ ਸੀਗਾ ਕਿ FIR ਹੋ ਗਈ, ਉਦੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ। ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਟਐਵਰ ਜਿਹੜੀ ਵੀ ਚੀਜ਼ ਆ। ਦੇਖੋ, ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਆ। There is no doubt.
Madam ਜੀ, ਤੁਸੀਂ ਹੁਣ ਇਹਨਾਂ ਦੀ ਟੈਨਸ਼ਨ ਛੱਡੋ, ਤੁਹਾਨੂੰ ਪਤਾ ਹੀ ਨੇ ਇਹ ਦੋਨੇ ਟੱਬਰ ਮੇਰੇ ਸਾਲ ਦੇ ਕੰਜਰ ਨੇ। ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਵੀ ਹੁਣ ਇਸ ਕਰਕੇ ਚੁੱਪ ਹੀ ਰਹੋ। ਬਾਕੀ ਪਤਾ ਹੀ ਹੈ ਤੁਹਾਨੂੰ ਕੌਣ ਗਲਤ ਸੀਗਾ, ਇਹ ਦੋਨੇ ਹੀ ਗਲਤ ਸੀਗੇ। ਤੇ ਜਦ ਦਾ ਡਰ ਵੀ ਇਹਨਾਂ ਨੂੰ ਪਤਾ ਲੱਗ ਗਿਆ ਭਾਈ ਅੰਮ੍ਰਿਤਪਾਲ ਮਹਿਰੋਂ ਵੀ ਵਿੱਚ ਆ ਗਿਆ ਤੇ ਉਹਨਾਂ ਨੇ ਜਦ ਬਾਹਰ ਨਹੀਂ ਦਿੱਤੀ ਤਾਂ ਇਹਨਾਂ ਦਾ ਨਾਲ ਹੀ ਸਮਝੌਤਾ ਹੋ ਗਿਆ। ਤੇ ਪਤਾ ਲੱਗ ਗਿਆ ਭਾਈ ਦੋਨਾਂ ਦਾ ਕਸੂਰ ਨਿਕਲੂਗਾ, ਸਜ਼ਾ ਦੇ ਹੱਕਦਾਰ ਵੀ ਦੋਨੇ ਹੀ ਨੇ। ਇਹਨਾਂ ਨੇ ਆਪਦਾ ਪਹਿਲਾਂ ਹੀ ਕੇਸ ਆਊਟ ਆਊਟ ਕਰ ਲਿਆ। ਇਹ ਮਰੀਆਂ ਜ਼ਮੀਰਾਂ ਵਾਲੇ ਲੋਕ ਨੇ ਮੈਡਮ ਜੀ। ਇਹ ਹੁਣ ਤੁਸੀਂ ਇੱਕ ਵਾਰ ਸੋਚ ਕੇ ਦੇਖੋ ਯਾਰ, ਤੇ ਕੁੜੀ ਦਾ ਪਿਓ ਨਾਲ ਬੈਠਾ, ਠੀਕ ਆ, ਮੁੰਡੇ ਦਾ ਪਿਓ ਵੀ ਬੈਠਾ, ਤੇ ਕੁੜੀ ਕੀ ਸੋਚ ਕੇ ਬੈਠੀ ਹੋਊਗੀ, ਕਿੰਨੀ ਇੱਜ਼ਤ ਆ। ਇਹਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਇਹ ਚੀਜ਼ਾਂ ਤੋਂ, ਪਰ ਨਹੀਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਇਹਨਾਂ ਨੂੰ ਇੱਜ਼ਤ ਦਾ ਕੋਈ ਦੇਣ ਲੈਣ ਹੁੰਦਾ ਹੀ ਨਹੀਂ ਹੈਗਾ।
कैसे कैसे लोग रहते हैं यार यहाँ पर।
ਕਹਿੰਦੇ ਹੁੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਇਹਨਾਂ ਦਾ ਲੋਕਾਂ ਦਾ ਕੋਈ ਸਟੈਂਡ ਨਹੀਂ ਰਿਹਾ। ਇਹ ਗੱਲ ਬਿਲਕੁਲ ਸਹੀ ਆ। ਸਜ਼ਾ ਦੀ ਹੱਕਦਾਰ ਤਾਂ ਵੱਧ ਕੁੜੀ ਆ। ਸਭ ਤੋਂ ਪਹਿਲਾਂ ਇਹ ਕੀ ਕਹਿੰਦੀ ਸੀਗੀ ਵੀ ਮੈਨੂੰ ਇਨਸਾਫ ਦਿਵਾਓ ਵੀ ਪੰਜਾਬ। ਇਹਨਾਂ ਨੇ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਕਿਹਾ ਵੀਡੀਓ ਪਾ ਕੇ, ਇਹਨੇ ਕਿੰਨੇ ਹੋਰ ਲੋਕਾਂ ਨੂੰ ਵੀ ਕਿਹਾ ਭਾਈ ਮੇਰੀ ਮਦਦ ਕਰੀ ਜਾਵੇ, ਪਰ ਨਹੀਂ, ਇਹਨਾਂ ਨੇ ਰਾਜੀਨਾਮਾ ਕਰ ਲਿਆ ਤੇ ਕਹਿੰਦੇ ਹੁਣ ਸਾਡਾ ਕੋਈ ਚੱਕਰ ਨਹੀਂ। ਹੁਣ ਤੁਸੀਂ ਆਪ ਸੋਚੋ ਵੀ ਇਹ ਕਿਹੜੇ ਹੱਦ ਤੱਕ ਗਿਰ ਚੁੱਕੇ ਨੇ ਲੋਕ ਇਹ।
मुझे अपने घर जाना है, मुझे घर जाना है।
ਤੁਹਾਡੇ ਪਿੱਛੇ ਹੱਥ ਕਿੰਨਾ ਦੇ, ਸੈਂਟਰ ਤੱਕ ਨੇ ਲਿੰਕ ਜਿਨ੍ਹਾਂ ਦੇ, ਇੰਨੀ ਰੱਖੀ ਅੱਖ।
ਇੰਜ ਬਣਾ ਕੇ ਹਲਕਾ ਰੱਖੀਏ ਮਗਰ ਲਾ ਕੇ, ਇਹ ਸੀ ਕੀ ਤੁਹਾਡੇ ਵਿੱਚ ਗੱਲ ਆ।
ਇਸ ਵੀਡੀਓ ਦੇ ਵਿੱਚ ਰੌਲਾ ਹੀ ਸਭ ਤੋਂ ਵੱਧ ਇਸ ਬੰਦੇ ਦਾ ਵਾ। ਇਸ ਬੰਦੇ ਕਰਕੇ ਤਾਂ ਇਹ ਰੌਲਾ ਪਿਆ ਵਾ। ਇਹੀ ਬੰਦਾ ਹੁੰਦਾ ਵਿੱਚ ਜਿਹੜਾ ਕਹਿੰਦੇ ਰਹਿੰਦੇ ਤੀਜਾ ਰਲਿਆ ਕੰਮ ਮੰਗਲਿਆ। ਵਿਚਾਲੇ ਤੋਂ ਤੀਜਾ ਇਹ ਸੀਗਾ। ਕੁੜੀ ਦੀ ਗੱਲਬਾਤ ਇਹਦੇ ਨਾਲ ਸੀਗੀ ਕਿ ਮੰਗਣਾ ਉਹਦੇ ਨਾਲ ਕਰਾਇਆ ਹੋਇਆ ਸੀ ਇਹਨੇ। ਕੁੜੀ ਵੀ ਦੋ ਬੇੜੀਆਂ 'ਚ ਪੈਰ ਰੱਖੀ ਬੈਠੀ ਸੀ ਨਾ, ਇੱਕ ਪੈਰ ਉਧਰਲੀ ਬੇੜੀ 'ਚ ਸੀ, ਇੱਕ ਇੱਧਰ। ਫਿਰ ਤੁਹਾਨੂੰ ਪਤਾ ਹੀ ਆ, ਜਦ ਪ੍ਰੂਫ ਸਾਹਮਣੇ ਆ ਜਾਂਦੇ ਨੇ ਤੇ ਕੋਈ ਮੁੰਡੇ ਨੇ ਵੀ ਤਾਂ ਕੋਈ ਕਸਰ ਨਹੀਂ ਛੱਡੀ ਨਾ, ਉਹਨਾਂ ਨੇ ਵੀ ਤਾਂ ਪ੍ਰੂਫ ਪੇਸ਼ ਕਰੇ ਆ। ਮੁੰਡੇ ਨੇ ਵੀ ਆਪਦਾ ਫੋਨ ਭੇਜਿਆ ਸੀਗਾ ਤੇ ਕੁੜੀ ਨੇ ਆਪਦਾ ਫੋਨ ਕਿਉਂ ਨਹੀਂ ਦਿੱਤਾ ਫਿਰ? ਉਸ ਤੋਂ ਵੀ ਕੋਈ ਇੱਕ ਗੱਲ ਬਣਦੀ ਆ ਨਾ ਇਹਨਾਂ ਦੇ ਉੱਤੇ ਵੀ ਰਾਜ ਨੇ ਫੋਨ ਦੇ ਵਿੱਚ ਇਹਨਾਂ ਨੇ ਵੀ ਆਪਦੇ ਫੋਨ ਦਾ ਡੇਟਾ ਸੇਵ ਰੱਖਣ ਦੇ ਲਈ ਆਪਦਾ ਫੋਨ ਤਾਂ ਇਹਨਾਂ ਨੇ ਜਮ੍ਹਾਂ ਕਰਵਾਇਆ ਨਹੀਂ ਹੈਗਾ, ਤੇ ਮੁੰਡੇ ਨੇ ਆਪਦਾ ਫੋਨ ਪਹਿਲਾਂ ਹੀ ਦਿੱਤਾ ਸੀ ਪੁਲਿਸ ਨੂੰ। ਤੇ ਮਤਲਬ ਇੱਥੋਂ ਵੀ ਸ਼ੱਕ ਜ਼ਾਹਰ ਹੋ ਰਿਹਾ ਨਾ ਕਿ ਭਾਗੀਦਾਰ ਕੁੜੀ ਦਾ ਰੋਲ ਜ਼ਿਆਦਾ ਵਿੱਚ। ਮੈਂ ਤਾਂ ਇਸ ਗੱਲ ਤੇ ਹੈਰਾਨ ਹਾਂ ਕਿ ਪੰਜਾਬ ਦੇ ਲੋਕ ਯਾਰ ਕਿੰਨੇ ਭੋਲੇ ਨੇ। ਇਹ ਸਿਰਫ ਹਮੇਸ਼ਾ ਇੱਕ ਪੱਖ ਤੇ ਗੱਲ ਕਰਨਗੇ, ਇਹਨਾਂ ਨੂੰ ਦੂਜੇ ਪਹਿਲੂ ਤੋਂ ਬਸ ਪਤਾ ਹੀ ਨਹੀਂ ਹੁੰਦਾ ਵੀ ਦੂਜੇ ਪਾਸੇ ਕੀ ਹੋ ਰਿਹਾ ਵਾ। ਇਹ ਇੱਕ ਤਰਫਾ ਹੀ ਗੱਲ ਕਰਨਗੇ ਹਮੇਸ਼ਾ।
रुको जरा, सबर करो। बोला धक्का मुक्की नहीं करने का, आराम से लेने का। हाँ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੀ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਹੁਣ ਤੁਸੀਂ ਆਹ ਵੀਡੀਓ ਦੇਖ ਕੇ ਸਮਝ ਹੀ ਗਏ ਹੋਵੋਗੇ ਨਾ, ਕਹਿੰਦੇ ਹੁੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਇਹ ਕੁੜੀ ਦਾ ਸਟੈਂਡ ਹੈ ਨਹੀਂਗਾ। ਹੁਣ ਕੋਈ ਇਹਨਾਂ ਟੱਬਰਾਂ ਨੂੰ ਪੁੱਛੇ ਵੀ ਰਾਜੀਨਾਮਾ ਕਰਨ ਤੇ ਕਿੰਨੇ ਪੈਸੇ ਮਿਲੇ ਕੁੜੀ ਨੂੰ ਜਾਂ ਮੁੰਡੇ ਨੂੰ, ਵੀ ਇਹ ਸਭ ਕੁਝ ਪਬਲਿਸਿਟੀ ਸਟੰਟ ਸੀਗਾ ਇਹਨਾਂ ਦਾ।
कौन है ये लोग? कहां से आते हैं ये?
ਮੈਨੂੰ ਲੱਗਦਾ ਮਹਿਰੋਂ ਨੇ ਦਰਸ਼ਨ ਦੇ ਦਿੱਤੇ ਤਾਂ ਹੀ ਇਹ ਦੋਨੇ ਟੱਬਰ ਟਾਈਮ ਨਾਲ ਠੰਡੇ ਹੋ ਗਏ। ਕੁੜੀ ਵੀ ਤੇਜ਼ ਆ, ਕੁੜੀ ਏਦਾਂ ਨਹੀਂ ਹੈਗੀ ਵੀ ਘੱਟ ਦਿਮਾਗ ਆ। ਕੁੜੀ ਨੂੰ ਵੀ ਸਾਰਾ ਕੁਝ ਪਹਿਲਾਂ ਹੀ ਪਤਾ ਸੀ ਵੀ ਏਦਾਂ ਹੋਊਗਾ। ਰਾਜੀਨਾਮੇ ਦਾ ਤਾਂ ਕੰਮ ਹੁਣ ਏਦਾਂ ਵਾ, ਜਦ ਕੁੜੀ ਦੀ ਆਡੀਓ ਵੀ ਆ ਗਈਆਂ, ਪ੍ਰੂਫ ਵੀ ਬਾਹਰ ਆ ਗਏ ਤੇ ਲੋਕਾਂ ਨੂੰ ਲੱਗ ਜਾਣਾ ਇਹ ਪਤਾ ਵੀ ਸੱਚਾਈ ਵੀ ਕਸੂਰਵਾਰ ਕੁੜੀ ਆ। ਫਿਰ ਆਪਦੀ ਵਾਰ ਇਹਨਾਂ ਨੇ ਰਾਜੀਨਾਮਾ ਕਰਦੇ ਆ। ਰਾਜੀਨਾਮਾ ਪਹਿਲਾਂ ਤਾਂ ਇਹਨਾਂ ਨੇ ਕਰਨਾ ਨਹੀਂ ਸੀ ਨਾ, ਪਹਿਲਾਂ ਤਾਂ ਬੜਾ ਹੀ ਆਕੜਦੇ ਸੀਗੇ ਵੀ ਆਪਦੇ ਆਪ ਨੂੰ ਸੱਚੇ ਮੰਨਦੇ ਸੀਗੇ। ਜਦ ਪਤਾ ਹੁੰਦਾ ਤੁਹਾਨੂੰ, ਜਦ ਕੋਈ ਨਾ ਬੰਦਾ ਕਿਸੇ ਦਾ ਸਬੂਤ ਬਾਹਰ ਨਹੀਂ ਆਉਂਦਾ, ਓਨਾ ਟਾਈਮ ਬੰਦਾ ਆਪਦੇ ਆਪ ਨੂੰ ਥੋੜ੍ਹਾ ਜਿਹਾ ਸਮਝਦਾ ਹੀ ਜਾਂਦਾ ਵਾ। ਹੁਣ ਤੁਸੀਂ ਸਮਝ ਹੀ ਸਕਦੇ ਹੋ ਇਸ ਗੱਲ ਨੂੰ। ਦੀਪ ਸਿੱਧੂ ਨੇ ਤਾਂ ਹੀ ਤਾਂ ਕਹਿ ਕੇ ਗਏ ਸੀਗੇ ਵੀ ਭਾਰਤ ਕਲੰਨਾਂ ਦਾ ਦੇਸ਼ ਆ। ਇਸ ਤੋਂ ਅੱਜ ਕੱਲ੍ਹ ਇਹ ਸਾਬਤ ਹੋ ਗਿਆ ਵਾ। ਅੱਜ ਮੈਂ ਵਾਕਈ ਦੇਖ ਲਏ ਕਿ ਪੰਜਾਬ ਦੇ ਲੋਕ ਇੰਨੇ ਕਲੰਨ ਨੇ ਜਿਹੜੇ ਇਹਨਾਂ ਦੀ ਗੱਲਾਂ 'ਚ ਆ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਦੂਜੀ ਸਾਈਡ ਕੀ ਹੋ ਰਿਹਾ ਜਾਂ ਹੋਰ ਪੰਜਾਬ ਤੋਂ ਮੁੱਦੇ ਇੰਨੇ ਨੇ। ਮੇਰੇ ਵੱਲੋਂ ਤਾਂ ਕੁੱਲ ਮਿਲਾ ਕੇ ਇਹਨਾਂ ਦੇ ਲਈ ਆ ਥੂ ਆ ਇਹਨਾਂ ਦੇ ਲਈ।
ਖਤਮ। Bye bye, tata, good bye, ਗਿਆ।